ਆਓ ਅੱਜ ਅਜੂਨੀ ਸ਼ਬਦ ਦੇ ਅਰਥਾਂ ਤੇ ਝਾਤ ਮਾਰੀਏ ਜੀ। ਅਜੂਨੀ ਹੈ ਜੀ ਆੜਾ ਪਲੱਸ ਜੂਨੀ। ਆੜਾ ਫਿਰ ਨੈਗੇਟਿਵ ਬਣਾ ਦਿੰਦਾ ਹੈ ਜੀ ਜੂਨੀ ਨੂੰ, ਭਾਵ ਆੜੇ ਤੋਂ ਭਾਵ ਹੈ ਜੀ ਰਹਿਤ, ਬਿਨਾਂ। ਜੂਨੀ ਹੈ ਜੀ ਜਨਮਾਂ ਵਿੱਚ ਆਉਣਾ, ਵੱਖਰੇ ਵੱਖਰੇ ਜਨਮਾਂ 'ਚ ਆਉਣਾ। ਜੂਨੀ ਹਰ ਇੱਕ ਜਨਮ ਨੂੰ ਜੂਨੀ ਕਿਹਾ ਜਾਂਦਾ ਹੈ ਜੀ। ਜਿਵੇਂ ਮਨੁੱਖ ਦੀ ਜੂਨ ਹੋ ਗਈ, ਸੱਪ ਦੀ ਜੂਨ ਹੋ ਗਈ, ਪੰਛੀ ਦੀ ਜੂਨ ਹੋ ਗਈ, ਬਗਲੇ ਦੀ ਜੂਨ ਹੋ ਗਈ। ਪੰਛੀਆਂ ਵਿੱਚ ਵੀ ਬਹੁਤ ਪੰਛੀ ਆਉਂਦੇ ਹਨ ਅਤੇ ਹਰ ਇੱਕ ਪੰਛੀ ਦੀ, ਜਿਵੇਂ ਉੱਲੂ ਦੀ, ਚਿੜੀ ਦੀ, ਕਬੂਤਰ ਦੀ, ਇਹ ਸਾਰੀਆਂ ਵੱਖੋ ਵੱਖ ਜੂਨਾਂ ਹਨ ਜੀ। ਅਤੇ ਇਸ ਦੇ ਅਰਥ ਹਨ ਕਿ ਮੇਰਾ ਪ੍ਰਭੂ ਪਰਮਾਤਮਾ ਜਿਹੜਾ ਉਹ ਕਦੇ ਜੰਮਦਾ ਜਾਂ ਮਰਦਾ ਨਹੀਂ ਹੈ ਜੀ। ਇਹ ਨਹੀਂ ਸਮਝ ਲੈਣਾ ਕਿ ਉਹ ਸਿਰਫ ਮਨੁੱਖੀ ਜਨਮ ਵਿੱਚ ਹੀ ਨਹੀਂ ਆਉਂਦਾ ਜੀ। ਉਹ ਇਹ ਸੱਚ ਹੈ ਕਿ ਉਹ ਕਿਸੇ ਵੀ ਜਨਮ ਵਿੱਚ ਨਹੀਂ ਆਉਂਦਾ, ਨਾ ਤਾਂ ਉਹ ਜਾਨਵਰ ਦੇ ਜਨਮ ਵਿੱਚ ਆਉਂਦਾ ਹੈ ਜੀ, ਨਾ ਉਹ ਪੰਛੀ ਦੇ ਰੂਪ ਵਿੱਚ ਆਉਂਦਾ ਹੈ ਅਤੇ ਨਾ ਹੀ ਕਿਸੇ ਹੋਰ ਰੂਪ ਵਿੱਚ ਆਉਂਦਾ ਹੈ ਜੀ। ਅਤੇ ਹਿੰਦੂ ਮਤ ਅਨੁਸਾਰ ਇਹ ਗੱਲ ਮੰਨੀ ਜਾਂਦੀ ਸੀ ਕਿ ਜਦੋਂ ਤੱਕ ਜੀਵਾਤਮਾ ਜਿਹੜੀ ਮੁਕਤੀ ਪ੍ਰਾਪਤ ਨਹੀਂ ਕਰਦਾ, ਉਦੋਂ ਤੱਕ ਉਹ 84 ਲੱਖ ਜੂਨਾਂ ਦੇ ਵਿੱਚ ਵਾਰ-ਵਾਰ ਜਨਮ ਲੈਂਦਾ ਹੈ। ਅਤੇ ਜਿੱਦਾਂ ਪਹਿਲਾਂ ਦੱਸਿਆ ਜੀ, ਇਹ ਜੂਨਾਂ ਪੌਦਿਆਂ ਦੇ, ਜੀਵ ਜੰਤੂ ਦੇ ਅਤੇ ਮਨੁੱਖੀ ਰੂਪਾਂ ਸਮੇਤ ਹੋ ਸਕਦੀਆਂ ਹਨ ਜੀ। ਜਿਹੜੀ 84 ਲੱਖ ਦੀ ਗੱਲ ਆਉਂਦੀ ਹੈ, 84 ਲੱਖ ਜੂਨਾਂ ਭਰਮਾਉਂਦੇ ਹਨ, ਇਹ ਹਿੰਦੂ ਧਰਮ ਵਿੱਚ ਮੰਨਿਆ ਜਾਂਦਾ ਸੀ ਜੀ। Sikh ਧਰਮ ਵਿੱਚ ਇਸ ਦੀ ਕੋਈ ਮਾਨਤਾ ਨਹੀਂ ਹੈ ਜੀ। ਇਸ ਲਈ ਟਿੱਪਣੀ ਕਰ ਦੇਵਾਂ ਜੀ ਕਿ ਜਿਹੜਾ ਅਜੂਨੀ ਸ਼ਬਦ ਹੈ ਜੇ ਇਸ ਕਰਕੇ ਵਰਤਿਆ ਗਿਆ ਹੈ ਤਾਂ ਜੋ ਕਈ ਵਾਰ ਸ਼ਰਾਰਤੀ ਜਾਂ ਜਿਹੜੇ ਚਲਾਕ ਮਨੁੱਖ ਨੇ ਉਹ ਇਹ ਨਾ ਕਹਿ ਦੇਣ, ਜਿਵੇਂ ਪਹਿਲਾਂ ਅਕਾਲ ਮੂਰਤ ਆਇਆ ਸੀ ਨਾ ਕਿ ਪਰਮਾਤਮਾ ਦੀ ਕੋਈ ਮੂਰਤ ਨਹੀਂ ਹੈ, ਉਹ ਕਿਤੇ ਇਹ ਨਾ ਕਹਿ ਦੇਣ ਕਿ ਉਹ ਮਨੁੱਖੀ ਨਹੀਂ ਹੈ, ਭਾਵ ਉਹ ਮਨੁੱਖੀ ਮੂਰਤ ਨਹੀਂ ਹੈ, ਸ਼ਾਇਦ ਪਰਮਾਤਮਾ ਦੀ ਕਿਸੇ ਜਾਨਵਰਾਂ ਵਿੱਚ ਕੋਈ ਮੂਰਤ ਹੋਵੇ ਜਾਂ ਕਿਸੇ ਪੰਛੀਆਂ ਵਿੱਚ ਕੋਈ ਮੂਰਤ ਹੋਵੇ ਅਤੇ ਉਹਨਾਂ ਦੀ ਕੋਈ ਪੂਜਾ ਕਰਨ ਲੱਗ ਜਾਵੇ। ਇਸ ਸਭ ਤੋਂ ਰੋਕਣ ਦੇ ਲਈ ਮਹਾਰਾਜ ਨੇ ਕਿਹਾ ਕਿ ਪ੍ਰਭੂ ਪਰਮਾਤਮਾ ਅਜੂਨੀ ਹੈ, ਨਾ ਤਾਂ ਉਹ ਮਨੁੱਖਾਂ ਦੇ ਜਨਮ ਵਿੱਚ ਆਵੇਗਾ, ਨਾ ਉਹ ਜਾਨਵਰਾਂ ਦੇ ਜਨਮ ਵਿੱਚ ਆਵੇਗਾ ਅਤੇ ਨਾ ਹੀ ਉਹ ਕਿਸੇ ਪੰਛੀਆਂ ਦੇ ਜਨਮ ਵਿੱਚ ਆਵੇਗਾ।